ਹੋ ਤੇਰੇ ਰੋਜ਼ੇ ਦੀ, ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਭਰੇ ਨੇ ਖਜ਼ਾਨੇ।
ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ ਮਾਈ ਜੀਤੋ ਮਾਈ ਬੋਬੋ ਦਾ, ਜੈਕਾਰਾ ਬਾਬੇ ਭੈਰੋਂ ਛੜੀਏ ਦਾ। ਨਗਰ ਦੀ ਅੱਜ ਪਰਿਕਰਮਾ ਕੀਤੀ ਜਾ ਰਹੀ ਆ। ਜਿਸ ਤਰ੍ਹਾਂ ਆਪ ਸਾਰੇ ਜਾਣਦੇ ਹੋ, ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਰੌਜ਼ਾ ਸ਼ਰੀਫ ਭਾਮ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਦਾਤਾ ਜੀ ਦੇ ਉਰਸ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਸੋ ਅੱਜ ਪਿੰਡ ਦੀ ਪਰਿਕਰਮਾ ਹੈ, ਨਵੰਬਰ 19, 2024। 20 ਨੂੰ, ਕੱਲ੍ਹ ਨੂੰ ਦਾਤਾ ਜੀ ਦਾ ਛਿੰਝ ਦਾ ਪਿੜ ਕੱਢਿਆ ਜਾਊਗਾ। ਪਰਸੋਂ ਨੂੰ ਸਰਕਾਰ ਦਾ ਮੇਲਾ, ਚੌਥ ਨੂੰ, 22 ਤਰੀਕ ਨੂੰ ਫਿਰ ਦਾਤਾ ਜੀ ਦਾ ਮੇਲਾ ਇਸੇ ਤਰ੍ਹਾਂ ਚੱਲਦਾ ਰਹੂਗਾ। ਸੋ 23 ਤਰੀਕ ਨੂੰ ਮਰਿਆਦਾ ਜਿੱਦਾਂ ਚੱਲਦੀ ਆ ਰਹੀ ਆ, ਸ਼ੇਖ ਜੀ ਦੇ ਪੈਰੀਂ ਹੱਥ ਲਾ ਕੇ ਉਹਨਾਂ ਦੀ ਵਿਦਾਈ ਕੀਤੀ ਜਾਊਗੀ। ਸੋ ਇਹ ਸਾਰਾ ਜੋ ਮੇਲਾ ਕਰਵਾਇਆ ਜਾ ਰਿਹਾ, ਨਗਰ ਦੀ ਸਹਾਇਤਾ ਦੇ ਨਾਲ, ਗ੍ਰਾਮ ਪੰਚਾਇਤ ਦੀ ਸਹਾਇਤਾ ਦੇ ਨਾਲ ਤੇ NRI ਵੀਰ, ਭੈਣ, ਭਰਾ ਸਾਰਿਆਂ ਦੀ ਸਹਾਇਤਾ ਨਾਲ ਕਰਾਇਆ ਜਾ ਰਿਹਾ। ਸੋ ਅੱਜ ਸ਼ਾਮ ਨੂੰ ਦਾਤਾ ਜੀ ਦਾ ਜੋ ਪਰਿਕਰਮਾ ਕੀਤੀ ਜਾ ਰਹੀ ਪਿੰਡ ਦੀ, ਹੁਣ ਬੜੇ ਰੋਜ਼ੇ ਤੇ ਸੰਗ ਜਾਊਗਾ। ਸੋ ਉੱਥੇ ਲੰਗਰ ਪਾਣੀ ਦਾਤਾ ਜੀ ਦਾ ਅਟੁੱਟ ਵਰਤੂਗਾ। ਸੋ ਇਸੇ ਤਰ੍ਹਾਂ ਕੱਲ੍ਹ ਨੂੰ ਦਾਤਾ ਜੀ ਦੇ ਪਹਿਲਾਂ ਪਿੜ ਕੱਢੇ ਜਾਊਗੇ, ਉਸ ਤੋਂ ਬਾਅਦ ਰਾਤ ਨੂੰ ਮਹਿੰਦੀ ਦੀ ਰਸਮ ਹੋਊਗੀ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚਣ ਜੀ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਦਾਸ ਵੱਲੋਂ ਕੋਈ ਕਿਸੇ ਦੇ ਖਿਲਾਫ ਗਲਤ ਬੋਲਿਆ ਜਾਵੇ ਤਾਂ ਮਾਫ ਕਰਨਾ ਜੀ। ਜੈਕਾਰਾ ਲੱਖਾਂ ਦੇ ਦਾਤੇ ਦਾ, ਜੈਕਾਰਾ ਮਾਈ ਬੋਬੋ ਦਾ।